ਇੱਕ ਨਾ ਸੀ ਅਖਾਣ ਵਰਤਦੇ ਆ ਪੰਜਾਬੀ ਦਾ ਬੜਾ ਪੱਦਾ ਜਿਆ ਖਾਨ ਹੈ ਬੜੇ ਧਿਆਨ ਨਾਲ ਸੁਣਿਓ ਜੋ ਖਾਨ ਹੈ ਭੈਣ ਕਰ ਭਾਈ ਕੁੱਤਾ ਤੇ ਸਹਰੇ ਕਰ ਜਵਾਈ ਕੁੱਤਾ ਬੜੇ ਧਿਆਨ ਨਾਲ ਸੁਣਿਆ ਜੀ ਗੱਲ ਸੁਣਨ ਵਾਲੀ ਹੈ ਤੇ ਮੈਂ ਕਈ ਵਾਰੀ ਇੱਕ ਵਾਰੀ ਮੈਂ ਬੈਠਾ ਸੋਚ ਰਿਆ ਸਾਂ ਮੈਂ ਕਿ ਮਣਾ ਅਸੀਂ ਕਿੰਨੇ ਗੰਦੇ ਗੰਦੇ ਖਾਨ ਵਰਤਦੇ ਆ ਹਨ ਭੈਣ ਕਰ ਭਾਈ ਕੁੱਤਾ ਨਹੀਂ ਹੁੰਦਾ ਭੈਣ ਦੇ ਘਰ ਗੁਰੂ ਨਾਨਕ ਦੇਵ ਜੀ ਰਹੇ ਨੇ ਬਾਬੇ ਨਾਨਕੀ ਦੇ ਘਰੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਤੇ ਭੈਣ ਦੇ ਘਰ 베ਰੀ ਸੀ ਤੇ 베ਰ ਸਹਿਬ ਬਣਾ ਕੇ ਆ ਗਏ ਭੈਣ ਦੇ ਘਰ ਹੱਟੀ ਸੀ ਤੇ ਹੱਟ ਸਹਿਬ ਬਣਾ ਕੇ ਆ ਗਏ ਭੈਣ ਦੇ ਘਰ ਭਰਾ ਰਹੇ ਤੇ ਭੈਣ ਦੇ ਘਰ ਨੂੰ ਵੀ ਗੁਰਦੁਆਰਾ ਬਣਾ ਕੇ ਆ ਜਾਏ ਸੌਰੇ ਘਰ ਜਵਾਈ ਕੁੱਤਾ ਸ਼ਬਦ ਨਹੀਂ ਹੁੰਦਾ ਸੌਰਿਆਂ ਦੇ ਘਰ ਗੁਰੂ ਰਾਮਦਾਸ ਪਾਤਸ਼ਾਹ ਰਹਿੰਦੇ ਨੇ ਸੌਰਿਆਂ ਦੇ ਘਰ ਨੂੰ ਉਹ ਘਰ ਬਣਾਉਂਦੇ ਨੇ ਜਿਸ ਘਰ ਦੇ ਬਾਹਰ ਲਿਖਿਆ ਹੈ ਡਿੱਠੇ ਸੱਬੇ ਥਾਵ ਨਹੀਂ ਤੁਦ ਜਿਹਿਆ ਸੌਰਿਆਂ ਦੇ ਘਰ ਨੂੰ ਹਰਮੰਦਰ ਸਾਹਿਬ ਦਰਬਾਰ ਸਾਹਿਬ ਬਣਾਉਂਦੇ ਨੇ ਇੱਕ ਜਵਾਈ ਤੇ ਜਿਸ ਦਰਬਾਰ ਸਾਹਿਬ ਦੀ ਉਪਮਾ ਮੈਂ ਕੀ ਕਰਾਂ ਬੰਦੇ ਦੀ ਗੱਲ ਛੱਡੋ ਕਿਤੇ ਕੁੱਤਾ ਵੀ ਦਰਬਾਰ ਸਾਹਿਬ ਵੱਲ ਮੂੰਹ ਕਰਕੇ ਭੂੰਕ ਦੇਗਾ ਤੇ ਉਹਦੀ ਵੀ ਜੂਣ ਸੁਧਰ